ਉਹ ਕੀ ਹੋ ਗਿਆ ਵਾ ਹੁਣ?
ਵੇ ਪਿਓ ਨੂੰ ਕਰੋ ਵੇ ਫੋਨ, ਆਖੋ ਮਾਂ ਨਹੀਂ ਤਗੜੀ, ਆ ਜੇ ਕੋਈ ਲਿਆ ਕੇ ਡਿਸਪਰੀਨ ਦਾ ਗੋਲਾ ਮਾਰੇ ਮੇਰੇ ਸਿਰ ਦੇ ਵਿੱਚ।
ਲੈ।
ਕੋਈ ਪੈਨਾਡੋਲ ਦਾ ਗੋਲਾ ਮਾਰੇ, ਮੈਨੂੰ ਕਿੰਨੇ ਦਵਾਈ ਲਿਆ ਕੇ ਦੇਣੀ ਹੈ? ਮੇਰਾ ਕੋਈ ਨਹੀਂ ਸੱਜਣ ਸਵਾਊ ਇੱਥੇ।
ਲਿਆ ਦਿੰਨੇ ਆ।
ਪਾਓ ਚੀਕੋ ਰਾਟ, ਲੜੋ ਘੁਲੋ। ਮਾਂ ਪੈ ਗਈ ਮੰਜੀ ਤੇ, ਮਰੀ ਕਿਉਂ ਨਹੀਂ?
ਲੈ।
ਜਿੰਜ ਦਾ ਪਿਓ ਉਂਝ ਦੀ ਔਲਾਦ ਜੰਮ ਲਈ, ਮੈਂ ਕੀ ਕਰਾਂ? ਵੇ ਪਿਓ ਨੂੰ ਫੋਨ ਕਰ ਦੋ ਵੇ। ਉਹਨੂੰ ਆਖੋ ਅੱਜ ਨਹੀਂ ਨਾਗਾ ਤੇਰੀ ਚਦਰਾਹਟ ਦਾ ਹੁੰਦਾ।
ਕਰ ਦਿੰਨੇ ਆ।
ਨਹੀਂ ਤਿਤਲੀਆਂ ਕਿਤੇ ਉਰਾਂ ਪਰਾਂ ਜਾਂਦੀਆਂ, ਘੜੀ ਆ ਜਾਏਗਾ ਜਲਦੀ ਤੇ ਸ਼ਾਮਾਂ ਤੇ ਪੈ ਗਈਆਂ ਨੇ। ਉਹਨੂੰ ਕਹ ਅੱਜ ਮਾੜਾ ਜਿਹਾ ਅੱਗੇ ਪਿੱਛੇ ਕਰ ਲੈ ਟਾਈਮ ਦੀ, ਨਹੀਂ ਫਰਕ ਪੈਂਦਾ, ਤੂੰ ਉੱਥੇ ਚੌਧਰੀ ਹੀ ਰਹੇਗਾ।
ਉਹ ਰੋਟੀ ਤੇ ਬਣਾ ਦੋ।
ਤੇਰੀ ਚਦਰਾਹਟ ਨਹੀਂ ਕੱਟ ਹੁੰਦੀ।
ਰੋਟੀ ਤੇ ਬਣਾ ਦੋ।
ਉਰੋਂ ਤੈਨੂੰ ਰੋਟੀ ਦਵਾਂ, ਰੋਟੀ ਰੋਟੀ ਸੁੱਤੇ ਪੈਰ। ਕਰੋ ਪਿਓ ਨੂੰ ਫੋਨ, ਰੋਟੀ ਲਈ ਆਏ। ਪਿਓ ਨੂੰ ਨਹੀਂ ਪਰਵਾਹ, ਪਿਓ ਨੇ ਨਹੀਂ ਕਦੀ ਪੁੱਛਿਆ ਮਰਾਂ ਜੀਵਾਂ ਕਿਵੇਂ ਦੀ ਏ ਨਾ। ਵੇ ਕਰੋ ਵੇ ਪਿਓ ਨੂੰ ਫੋਨ, ਵੇ ਮੈਨੂੰ ਡਾਕਟਰ ਕੋਲ ਲੈ ਜੇ ਵੇ।
ਉਹ ਲੈ ਜਾਂਦੇ ਆ ਡਾਕਟਰ ਕੋਲੋਂ।
ਮੇਰੇ ਕੋ ਨਹੀਂ ਪੱਕਦੀ, ਕਰੋ ਪਿਓ ਨੂੰ ਫੋਨ, ਲਈ ਆਏ।